ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਰਨਲਿਸਟ ਬਿਕਰਮਜੀਤ ਸਿੰਘ। ਪਟਿਆਲਾ ਦੇ ਵਿੱਚ ਜਿੱਥੇ ਸਾਰਸ ਮੇਲਾ, ਹੈਰੀਟੇਜ ਮੇਲਾ ਸ਼ੀਸ਼ ਮਹਿਲ ਦੇ ਵਿੱਚ ਆ ਰਿਹਾ, ਉੱਥੇ ਹੀ ਇਸ ਮੇਲੇ ਦੇ ਅੰਗ ਦੇ ਵਿੱਚ, ਇਸ ਕੜੀ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਨੇ ਪਟਿਆਲਾ ਦੇ ਵਿੱਚ ਕਰਵਾਏ ਜਾ ਰਹੇ ਨੇ। ਸੋ ਅੱਜ ਖਾਲਸਾ ਕਾਲਜ ਪਟਿਆਲਾ ਦੇ ਵਿੱਚ ਮਿਲਟਰੀ ਫੈਸਟੀਵਲ ਦਾ ਉਦਘਾਟਨ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਕੀਤਾ ਗਿਆ ਹੈ। ਸੋ ਮਿਲਟਰੀ ਫੈਸਟੀਵਲ ਲਾਉਣ ਦਾ ਜਿਹੜਾ ਉਦੇਸ਼ ਤੇ ਮੰਤਵ, ਜਿਹੜਾ ਨਿਸ਼ਾਨਾ ਹੈ, ਉਹ ਸਾਡੀ ਜਿਹੜੀ ਜਨਰੇਸ਼ਨ ਹੈ ਤੇ ਆਮ ਲੋਕਾਂ ਨੂੰ ਜਾਣਕਾਰੀ ਦੇਣਾ ਹੈ ਵੀ ਜਿਹੜੀ ਫੌਜ ਸਾਡੀ ਮਿਲਟਰੀ ਹੈ, ਮਿਲਟਰੀ ਦੇ ਤਿੰਨੇ ਹੀ ਸਾਡੇ ਅੰਗ, ਚਾਹੇ ਉਹ ਹਵਾਈ ਫੌਜ ਹੈ, ਜਲ ਸੈਨਾ ਹੈ, ਭਾਵੇਂ ਉਹ ਥਲ ਸੈਨਾ ਹੈ। ਸੋ ਇਹਨਾਂ ਹਥਿਆਰਾਂ ਦੀਆਂ ਜਿਹੜੀਆਂ ਪ੍ਰਦਰਸ਼ਨੀਆਂ ਜਿੱਥੇ ਲਗਾਈ ਗਈਆਂ ਨੇ, ਇਹਨਾਂ ਹਥਿਆਰਾਂ, ਇਹਨਾਂ ਉਪਕਰਨਾਂ ਦੀ ਬਣਤਰ ਬਾਰੇ ਵੱਖ-ਵੱਖ ਜਿਹੜੇ ਮਾਹਿਰ ਮਿਲਟਰੀ ਦੇ ਅਫਸਰ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਵੀ ਇਹ ਹਥਿਆਰ ਕਿਹੜੇ ਸਾਲ ਦੇ ਵਿੱਚ ਬਣੇ, ਇਹਨਾਂ ਹਥਿਆਰਾਂ ਦੀ ਵਰਤੋਂ ਕਿਹੜੇ ਯੁੱਧ ਦੇ ਵਿੱਚ ਕੀਤੀ ਗਈ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਟੈਂਕ ਤੇ ਖਾਸ ਕਰਕੇ ਆਧੁਨਿਕ ਤਕਨੀਕ ਦੇ ਨਾਲ ਬਣੇ ਟੈਂਕ ਤੇ ਦੁਸ਼ਮਣਾਂ ਤੇ ਦੂਰ ਤੱਕਰ ਹਮਲਾ ਕਰਨ ਵਾਲੇ ਹਥਿਆਰ, ਮਾਰੂ ਹਥਿਆਰ, ਬਿਨਾਂ ਆਵਾਜ਼ ਵਾਲੇ ਹਥਿਆਰ ਤੇ ਦੂਰ ਦੂਰ ਤੱਕਰ ਵੇਖਣ ਵਾਲੇ ਜਿਹੜੇ ਲੈਂਸ ਤੇ ਦੂਰਬੀਨਾਂ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਹਥਿਆਰਾਂ ਦੀ ਜਿਹੜੀ ਜਾਣਕਾਰੀ ਹੈ ਇੱਥੇ ਦਿੱਤੀ ਜਾ ਰਹੀ। ਮੈਂ ਕਹਾਂਗਾ ਤਸਵੀਰਾਂ, ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਣ ਦੂਰ ਤੱਕਰ। ਤੁਸੀਂ ਤਸਵੀਰਾਂ ਵੇਖ ਰਹੇ ਹੋ ਵੀ ਬਹੁਤ ਸਾਰੇ ਜਿਹੜੇ ਲੋਕ ਨੇ, ਨੌਜਵਾਨ ਨੇ, ਲੜਕੇ ਲੜਕੀਆਂ ਨੇ, ਬਹੁਤ ਸਾਰੇ ਇੱਥੇ ਇਸ ਐਗਜੀਬਿਸ਼ਨ ਨੂੰ ਵੇਖਣ ਦੇ ਲਈ ਆਏ ਨੇ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿੱਦਾਂ ਇੱਕ ਜਿਹੜਾ ਟੈਂਕ ਹੈ, ਉਸ ਟੈਂਕ ਨੂੰ ਵੇਖ ਰਹੇ ਨੇ, ਆਪਣੀਆਂ ਸੈਲਫੀਆਂ ਵੀ ਉਹਨਾਂ ਵੱਲੋਂ ਲਈਆਂ ਜਾ ਰਹੀਆਂ ਨੇ ਤੇ ਖਾਸ ਕਰਕੇ ਉਹਨਾਂ ਦੇ ਨਾਲ ਜਿਹੜੇ ਗਾਈਡਰ ਨੇ, ਜੋ ਹਥਿਆਰਾਂ ਤੇ ਇਹਨਾਂ ਟੈਂਕਾਂ ਬਾਰੇ ਖਾਸ ਨੌਲੇਜ, ਜਾਣਕਾਰੀ ਰੱਖਦੇ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਅੱਗੇ ਦਿਖਾਵਾਂ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਅਸੀਂ। ਮਿਲਟਰੀ ਲਿਟਰੇਚਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਵੀ ਕਿੱਦਾਂ ਜਿਹੜੇ ਇਹ ਕਿੰਨੀ ਕਿੰਨੀ ਦੂਰੀ ਹੈ ਇਹਨਾਂ ਹਥਿਆਰਾਂ ਦੀ, ਕਿਹੜੇ ਸਾਲ ਦੇ ਵਿੱਚ ਬਣੇ, ਕਿਹੜੇ ਦੇਸ਼ ਦੀ ਪ੍ਰੋਡਕਸ਼ਨ ਹੈ, ਦੁਸ਼ਮਣ ਨੂੰ ਇਹ ਕਿੰਨਾ ਕੁ ਮਾਰ ਕਰਦੇ ਨੇ। ਸੋ ਅਸੀਂ ਗੱਲਬਾਤ ਕਰਨੀ ਚਾਹਾਂਗੇ ਇਹਨਾਂ ਦੇ ਨਾਲ। ਸੋ ਸਰ, ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ, ਕਿਸ ਵੈਪਨ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ?
ये है जी SIG 716 assault rifle.
Okay. ਸੋ ਇਸ ਹਥਿਆਰ ਦਾ ਦੱਸੋਗੇ ਮਾੜਾ ਜਿਹਾ ਵੀ ਇਹ ਕਿਸ ਪਰਪਸ ਲਈ ਯੂਜ਼ ਕੀਤਾ ਜਾਂਦਾ ਹੈ, ਕਿੱਥੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ?
ये यूएसए का बना हुआ हथियार है, जो अपनी इंसास राइफल थी उसका रिप्लेसमेंट है, ये नया हथियार है।
नया हथियार है।
जी।
तो इसको जो वार में यूज किया जाता है, जंग में, कि आम भी यूज होता है ये?
नहीं, नहीं, वॉर में।
तो इसका जो है, इसकी दूरी कितनी है?
500 मीटर।
500 मीटर दूरी है इसकी।
रेंज है इसकी, कारगर रेंज 500 मीटर।
सो कैसे कारगर सिद्ध हुआ है ये अपने लिए, अपनी डिफेंस के लिए अच्छा है ये?
हाँ, अच्छा है जी।
ਸੋ ਬਿਲਕੁਲ ਕਿਹਾ ਵੀ ਵੱਖ-ਵੱਖ ਤਰ੍ਹਾਂ ਦੇ ਵੈਪਨ, ਜਿਹੜੇ ਹਥਿਆਰ ਨੇ। ਦੇਖੋ ਤਸਵੀਰਾਂ ਦੇ ਵਿੱਚ ਮਿਲਟਰੀ ਲਿਟਰੇਚਰ ਦਾ ਪਰਪਸ, ਉਦੇਸ਼ ਤੇ ਮਕਸਦ ਇਹੀ ਦੱਸਣਾ ਹੁੰਦਾ ਵੀ ਇਹ ਮਿਲਟਰੀ ਦੇ ਆਧੁਨਿਕ ਉਪਕਰਨ, ਜਿਹੜੇ ਹਥਿਆਰ ਨੇ, ਉਹਨਾਂ ਦੀ ਬਣਤਰ ਕਿੱਦਾਂ ਦੀ ਹੈ, ਦੁਸ਼ਮਣ ਦੀ ਕਿੰਨੀ ਦੂਰੀ ਤੱਕ ਮਾਰ ਕਰਦੇ ਨੇ ਅਤੇ ਇਹ ਹਥਿਆਰ ਕਿਹੜੇ ਕੰਟਰੀ ਦੇ ਕਿਹੜੇ ਸੰਨ ਦੇ ਵਿੱਚ ਬਣੇ ਤੇ ਕਿਹੜੇ-ਕਿਹੜੇ ਹਥਿਆਰ ਜਿਹੜੇ ਨੇ ਉਹ ਵੱਖ-ਵੱਖ ਜਿਹੜੀ ਵਾਰਸ ਹੋਈਆਂ ਨੇ ਸਾਡੀਆਂ, ਉਹਦੇ ਵਿੱਚ ਵਰਤੋਂ ਵਿੱਚ ਲਿਆਂਦੇ ਜਾ ਰਹੇ ਨੇ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਐਨਸੀਸੀ ਦੇ ਜਿਹੜੇ ਕੈਡਿਟਸ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਹੋਰ ਜਿਹੜੇ ਹਥਿਆਰ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਵੀ ਸਰ, 84 MMLR ਬਾਰੇ ਜਾਣਕਾਰੀ ਦਿਓ ਵੀ ਇਹ ਵੈਪਨ ਜਿਹੜਾ ਹੈਗਾ ਕਿਸ ਪਰਪਸ ਲਈ ਵਰਤਿਆ ਜਾਂਦਾ ਹੈ?
यह सर टैंक के और खिलाफ या बंकर या पिल बॉक्स उसके खिलाफ या पैदल सेना है चल रही उसके खिलाफ ये किया जाता है।
सो बंकर की बात मैं कर रही हूँ, बंकर के लिए आप कहते हैं इसकी ਵਰਤੋਂ होती है, इसको यूज किया जाता है। सो बंकर में ये कैसे मार करता है एकदम, इसकी आवाज कैसी है?
ये बंकर में साहब देखो, इस प्रकार ये राउंड है HEDP, ये बंकर के और खिलाफ करता है, जिससे इसे फायर करे बंकर है वो टूट जाता है और अंदर बैठे है।
अगर दुश्मन बंकर में बैठा है तो वो टूट जाता है।
टूट जाता है वो।
तो इसको वॉच कैसे किया जाता है? किसी दूरबीन से वॉच किया जाता है कि दुश्मन कहाँ पर छुपा हुआ है?
वो हमको अंदाजा लग जाता है या फायर आ रहा है बंकर से, बार बार आ रहा है फायर, तो उसमें बंकर
कश्मीर में।
जिस मकान में जैसे मिलिटेंट होते हैं तो हमारे पता लग जाता है, उसको हम RLC 84 mm rocket launcher है, इसका राउंड डाल के उसमें उसको बर्बाद करते हैं। उसमें आग लगा देते हैं, भाग लेता है, तो जैसे कॉर्डन होता है तो हम उसको बर्बाद कर देते हैं, या तो उसके अंदर जल के राख हो जाता है, वो खत्म हो जाता है।
ਸੋ ਬਿਲਕੁਲ ਇਹਨਾਂ ਨੇ ਦੱਸਿਆ ਵੀ ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਵੱਡੀ ਪੱਧਰ ਤੇ ਟੈਰਰਿਜ਼ਮ ਹੈ, ਅੱਤਵਾਦ ਹੈ, ਉਸ ਅੱਤਵਾਦ ਦੇ ਵਿੱਚ ਉਹਨਾਂ ਦੀ ਦੁਸ਼ਮਣ ਜਿਹੜੇ ਅੱਤਵਾਦੀ ਨੇ ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਂਦੀ ਹੈ। ਨਿਸ਼ਾਨਦੇਹੀ ਕਰਨ ਤੋਂ ਬਾਅਦ ਇਹ ਵੈਪਨ ਜਿਹੜਾ ਉਹਨਾਂ ਲਈ ਵਰਤਿਆ ਜਾਂਦਾ ਹੈ। ਜਿਸ ਜਗ੍ਹਾ ਦੇ ਵਿੱਚ ਛੁਪਿਆ, ਚਾਹੇ ਬੰਕਰ ਵਿੱਚ ਛੁਪਿਆ, ਚਾਹੇ ਕਿਸੇ ਮਕਾਨ ਦੇ ਵਿੱਚ ਛੁਪਿਆ, ਚਾਹੇ ਕਿਸੇ ਜੰਗਲ ਦੇ ਵਿੱਚ ਛੁਪਿਆ, ਤਾਂ ਇਸ ਨੂੰ ਯੂਜ਼ ਕੀਤਾ ਜਾਂਦਾ ਹੈ। ਉਹਦੇ ਦੁਸ਼ਮਣ ਦੇ ਉੱਪਰ ਜਿਹੜਾ ਹੈਗਾ ਵਾਰ ਕਰਨ ਦੇ ਲਈ ਇੱਕ ਵਧੀਆ ਹਥਿਆਰ ਜਿਹੜਾ ਉਹਨਾਂ ਵੱਲੋਂ ਮੰਨਿਆ ਜਾਂਦਾ ਹੈ। ਹੋਰ ਵੀ ਅਸੀਂ ਗੱਲਬਾਤ ਕਰਨੀ ਚਾਹਾਂਗੇ, ਤੁਹਾਨੂੰ ਦਿਖਾ ਰਹੇ ਹਾਂ ਹੋਰ ਉਪਕਰਨ। ਸੋ ਸਾਡੀ ਟੀਮ ਇੱਥੇ ਪਹੁੰਚੀ ਹੋਈ ਹੈ, ਤੁਹਾਨੂੰ ਦਿਖਾ ਰਹੇ ਹਾਂ ਵੀ ਸਰ, समझाएंगे हमारे चैनल के जरिए ये क्या वेपन है, ये इसका नाम क्या है?
इसका नाम है anti tank guided missile launcher system है।
Anti guide Okay.
anti tank.
और किस पर्पस के लिए इसको यूज किया जाता है?
ये बेसिकली टैंक टारगेट को डिस्ट्रॉय करने के लिए डिजाइन किया गया है।
और एनिमी के बंकर्स, पिल बॉक्स को बर्बाद करने।
टैंक को भी बर्बाद कर देता है ये?
टैंक को।
तो इसकी दूरी कितनी, मार कितनी है इसकी, कितनी तेजी से निकलता है ये?
ओके, ये इसका रेंज जो है 4 किलोमीटर है और इसको 200 मीटर प्रति सेकंड की स्पीड से ये उड़ान करता है।
ਸੋ ਬਿਲਕੁਲ 4 ਕਿਲੋਮੀਟਰ ਦੀ ਮਾਰ ਹੈ ਦੋਸਤੋ ਇਸ ਵੈਪਨ ਦੀ। ਸੋ ਇਹ ਜੇ ਆਪਾਂ ਗੱਲ ਕਰੀਏ ਵੀ ਕਿਹੜੇ ਕੰਟਰੀ ਦਾ ਬਣਿਆ ਹੋਇਆ ਜੀ ਆਪਾਂ ਇਹ ਵੈਪਨਸ?
ये यूएसएसआर का बना हुआ है।
यूएसएसआर?
जी।
सो हमारे देश के लिए ये कहीं यूज हुआ है कहीं हमारे?
जी, हमारे जो बीएमपी है उसके ऊपर ये फिट किया गया है और आज की डेट में एक्टिव सर्विस के अंदर ये हमारे पास है।
ਬਿਲਕੁਲ, ਐਕਟਿਵ ਸਰਵਿਸ ਕਹਿਣ ਦਾ ਮਤਲਬ ਵੀ ਹੁਣ ਮੌਜੂਦਾ ਜਿਹੜੇ ਹਾਲਾਤ ਨੇ ਉਹਦੇ ਲਈ ਡਿਫੈਂਸ ਦੇ ਵਿੱਚ ਯੂਜ਼ ਕੀਤਾ ਜਾ ਰਿਹਾ। ਸੋ ਹੋਰ ਵੀ ਬਹੁਤ ਸਾਰੇ ਇੱਥੇ ਆਏ ਹੋਏ ਨੇ ਮਿਲਟਰੀ ਦੀ ਨੌਲੇਜ ਲੈਣ ਲਈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਉਧਰ ਸਾਹਮਣੇ ਘੋੜਸਵਾਰੀ ਦੇ ਜਿਹੜੇ ਕਰਤੱਵ ਨੇ ਉਹ ਵੀ ਦਿਖਾਏ ਜਾ ਰਹੇ ਨੇ। ਸੋ ਮਿਲਟਰੀ ਫੈਸਟੀਵਲ ਦਾ ਜਿਹੜਾ ਪਰਪਸ ਹੈ ਤੁਹਾਨੂੰ ਦਿਖਾ ਰਹੇ ਹਾਂ, ਦਿਖਾਵਾਂਗਾ ਵੀ ਬਹੁਤ ਸਾਰੇ ਜਿਹੜੇ ਘੋੜਸਵਾਰ ਨੇ ਇੱਥੇ ਪਹੁੰਚੇ ਹੋਏ ਨੇ। ਖਾਸ ਕਰਕੇ ਇਹ ਆਪਣੇ ਕੰਮ ਦੇ ਵਿੱਚ ਬੜੇ ਨਿਪੁੰਨ ਹੁੰਦੇ ਨੇ, ਕਿਉਂਕਿ ਘੋੜੇ ਤੇ ਬੈਠਣਾ, ਉਹਦੀ ਕਾਠੀ ਤੇ ਉਸ ਨੂੰ ਲਗਾਮ ਨੂੰ ਸਾਂਭਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਬੜੀ ਪ੍ਰੈਕਟਿਸ ਚਾਹੀਦੀ ਹੈ। ਤੁਸੀਂ ਵੇਖ ਰਹੇ ਹੋ ਵੀ ਸਕੂਲਾਂ ਦੇ ਬੱਚੇ ਨੇ, ਵੱਖ-ਵੱਖ ਆਪਣੇ ਜਿਹੜੇ ਕਰਤੱਵ ਨੇ ਉਹਨਾਂ ਵੱਲੋਂ ਵਿਖਾਏ ਜਾਣਗੇ। ਸੋ ਮਿਲਟਰੀ ਲਿਟਰੇਚਰ ਫੈਸਟੀਵਲ ਦੇ ਵਿੱਚ ਅੱਜ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਪੰਜਾਬ ਦੇ ਸਿਹਤ ਮੰਤਰੀ ਇੱਥੇ ਪਹੁੰਚੇ ਸਨ, ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਹੈ, ਜਿੱਥੇ ਮਿਲਟਰੀ ਲਿਟਰੇਚਰ ਵੇਖਣ ਦੇ ਲਈ ਵੱਡੀ ਪੱਧਰ ਤੇ ਲੋਕ ਇੱਥੇ ਪਹੁੰਚੇ ਨੇ। ਉੱਥੇ ਹੀ ਨਾਲ ਹੀ ਕਲਚਰ ਐਕਟੀਵਿਟੀਆਂ ਤੇ ਨਾਲ ਹੀ ਫੂਡ ਜਿਹੜੀਆਂ ਵੱਖ-ਵੱਖ ਸਵਾਦੀ ਖਾਣੇ ਦੀਆਂ ਸਟਾਲਾਂ ਵੀ ਇੱਥੇ ਲਗਾਈਆਂ ਹੋਈਆਂ ਨੇ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।
ਓ ਤਨਵੀਰ, ਓ ਤਨਵੀਰ।
ਕਿੱਡੀ ਸੋਹਣੀ ਹੁਣ ਤਸਵੀਰ ਆਏਗੀ। ਲੈ ਕੇ ਆਉਂਦੇ ਨੇ।